ਪੀਰੀ Fakiri Mauj channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਅਸੀਂ ਵੀਡੀਓ ਤੁਹਾਨੂੰ ਜੋ ਦੇਣ ਜਾ ਰਹੇ ਹਾਂ, ਮਾਤਾ ਕਾਲੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਜਿਹੜਾ ਢਾਲਾ, ਇਹ ਢਾਲਾ ਇੰਨਾ ਕੁ ਕਮਾਲ ਦਾ ਢਾਲਾ ਹੈ ਮਾਤਾ ਕਾਲੀ ਦਾ ਕਿ ਇਸ ਢਾਲੇ ਦੇ ਨਾਲ ਜਿੰਨੇ ਵੀ ਤੁਹਾਡੇ ਕੋਈ ਵੀ ਘਰ ਦੇ ਵਿੱਚ ਕੋਈ ਮਾੜੀ ਚੀਜ਼, ਕਿੰਨੀਆਂ ਵੀ ਬੁਰੀਆਂ ਸ਼ਕਤੀਆਂ ਹੋਣਗੀਆਂ, ਇਸ ਢਾਲੇ ਦੇ ਨਾਲ ਦੂਰ ਚਲੇ ਜਾਣਗੀਆਂ। ਮਾਤਾ ਕਾਲੀ ਦਾ ਇਹ ਢਾਲਾ ਬਹੁਤ ਜ਼ਬਰਦਸਤ ਤੇ ਸੌਖਾ ਜਿਹਾ ਢਾਲਾ ਆ। ਇਹਨੂੰ ਕਰ ਲਿਓ, ਤੁਹਾਨੂੰ ਘਰ ਦੇ ਵਿੱਚੋਂ ਸਾਰੀ ਨੈਗੇਟਿਵਿਟੀ ਦੂਰ ਹੋ ਜਾਏਗੀ। ਕਰਨਾ ਕਿੱਦਾਂ ਆ, ਇਹਦੇ ਬਾਰੇ ਵੀਡੀਓ ਨੂੰ ਪੂਰੀ ਦੇਖ ਲੈਣਾ ਬਿਨਾਂ ਸਕਿਪ ਕੀਤੇ ਹੋਏ, ਫਿਰ ਗੱਲ ਸਮਝ ਆਊਗੀ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਢਾਲੇ ਬਾਰੇ। ਤੇ ਜਿਹੜਾ ਢਾਲਾ ਬਹੁਤ ਜ਼ਬਰਦਸਤ ਢਾਲਾ ਆ। ਤਾਂ ਦੋਸਤੋ, ਇਸ ਜੇ ਮੈਂ ਢਾਲੇ ਦੀ ਗੱਲ ਕਰਾਂ, ਇਸ ਢਾਲੇ ਦੇ ਨੂੰ ਪੁਰਾਣੇ ਸਮਿਆਂ ਦੇ ਵਿੱਚ, ਪੁਰਾਣੇ ਪ੍ਰਾਚੀਨ ਸਮੇਂ ਦੇ ਵਿੱਚ ਬਜ਼ੁਰਗ ਬਹੁਤ ਕਰਦੇ ਸੀ। ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ, ਉਹ ਇਸ ਢਾਲੇ ਦਾ ਹੀ ਪ੍ਰਯੋਗ ਬਹੁਤ ਜ਼ਿਆਦਾ ਕਰਦੇ ਸੀ, ਕਿਉਂ ਕਰਕੇ ਇਸ ਢਾਲੇ ਦੇ ਵਿੱਚ ਬਹੁਤ ਘੱਟ ਜਾਂ ਨਾ ਮਾਤਰ ਜਿਹੇ ਪੈਸੇ ਲੱਗਦੇ ਆ ਅਤੇ ਕੰਮ ਬਹੁਤ ਤਕੜਾ ਹੋ ਜਾਂਦਾ ਇਸ ਢਾਲੇ ਨਾਲ। ਅਤੇ ਇਸ ਕਰਕੇ ਲੋਕੀ ਇਸ ਢਾਲੇ ਨੂੰ ਜ਼ਰੂਰ ਕਰਦੇ ਆ, ਕਿਉਂ ਕਰਕੇ ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਨੂੰ ਕਦੀ ਵੀ ਦੁਤਕਾਰਨਾ ਨਹੀਂ ਚਾਹੀਦਾ, ਕਿਉਂ ਕਰਕੇ ਉਹ ਬਹੁਤ ਸਾਡੇ ਲਈ ਫਾਇਦੇਮੰਦ ਹੁੰਦੀਆਂ ਆ। ਬਹੁਤ ਲੋਕੀ ਇਸ ਦਾ ਲਾਹਾ ਵੀ ਚੁੱਕਦੇ ਆ, ਬਹੁਤ ਫਾਇਦੇ ਹੁੰਦੇ ਆ। ਅਤੇ ਤੁਸੀਂ ਵੀ ਇਸ ਢਾਲੇ ਨੂੰ ਕਰਕੇ ਅਜਮਾ ਕੇ ਦੇਖ ਲਿਓ। ਸਾਡਾ ਤਾਂ ਖੁਦ ਦਾ ਅਜਮਾਇਆ ਹੋਇਆ ਆ। ਅਤੇ ਤੁਹਾਨੂੰ ਇਹਦਾ ਲਾਭ ਕਿੱਦਾਂ ਮਿਲਦਾ, ਕਿੰਨੀ ਜਲਦੀ ਮਿਲਦਾ, ਇਹ ਤੁਹਾਡੇ 'ਤੇ ਡਿਪੈਂਡ ਆ ਦੋਸਤੋ। ਇਹ ਤੁਹਾਡੀ ਭਗਤੀ 'ਤੇ ਡਿਪੈਂਡ ਆ ਵੀ ਤੁਸੀਂ ਕਿਸ ਸੱਚੀ ਸ਼ਰਧਾ ਦੇ ਨਾਲ ਕੀਤਾ ਆ। ਤੋ ਜੋ ਵੀ ਢਾਲਾ ਕਰਨਾ ਹੋਇਆ, ਸੱਚੀ ਸ਼ਰਧਾ ਭਾਵਨਾ ਦੇ ਨਾਲ ਕਰਨਾ ਆ, ਸੱਚੇ ਮਨ ਦੇ ਨਾਲ ਕਰਨਾ ਹੈ, ਉਹਦੇ ਨਾਲ ਸਾਰਾ ਕੰਮ ਰਾਸ ਹੋ ਜਾਂਦਾ ਆ। ਅਤੇ ਢਾਲਾ ਬਹੁਤ ਸੌਖਾ ਜਿਹਾ, ਆਸਾਨ ਆ। ਅਤੇ ਦੋਸਤੋ, ਕਿਸ ਤੁਸੀਂ ਕੀ ਕਰਨਾ, ਸ਼ਨੀਵਾਰ ਵਾਲੇ ਦਿਨ ਸ਼ਨੀਵਾਰ ਵਾਲੇ ਦਿਨ ਇੱਕ ਬਾਜ਼ਾਰ ਤੋਂ ਨਾਰੀਅਲ ਲੈ ਕੇ ਆਉਣਾ, ਪਾਣੀ ਵਾਲਾ ਪਾਣੀ ਵਾਲਾ ਨਾਰੀਅਲ ਤੁਸੀਂ ਲੈ ਲੈਣਾ, ਠੀਕ ਹੈ। ਅਤੇ ਤੁਸੀਂ ਪਾਈਆ ਲੈਣੇ ਆ ਗੁਲਾਬ ਜਾਮੁਣ, ਪਾਈਆ ਗੁਲਾਬ ਜਾਮੁਣ ਲੈਣੇ ਆ, ਦੋ ਲੈਣੇ ਆ ਮਿੱਠੇ ਪਾਨ, ਠੀਕ ਹੈ, ਅਤੇ ਦੋ ਲੈਣੇ ਆ ਗੁਲਾਬ ਦੇ ਫੁੱਲ, ਠੀਕ ਹੈ, ਦੋ ਲੈਣੇ ਆ ਜੈਫਲ, ਅਤੇ ਇੱਕ ਮਾਤਾ ਦਾ ਸ਼ਿੰਗਾਰ ਦਾ ਸਮਾਨ ਅਤੇ ਇੱਕ ਮਾਤਾ ਦੀ ਚੁੰਨੀ, ਠੀਕ ਹੈ। ਇਹ ਤੁਸੀਂ ਸਾਰਾ ਸਮਾਨ ਜਿਹੜਾ ਲੈ ਲੈਣਾ। ਇਹ ਸਮਾਨ ਨੂੰ ਕੀ ਕਰਨਾ ਤੁਸੀਂ, ਪਹਿਲਾਂ ਜਿਹੜਾ ਨਾਰੀਅਲ ਹੋਣਾ ਤੁਹਾਡੇ ਕੋਲ, ਨਾਰੀਅਲ ਨੂੰ ਤੁਸੀਂ ਕੀ ਕਰਨਾ, ਆਪਣੇ ਘਰ ਦੇ ਵਿੱਚੋਂ, ਸਾਰੇ ਘਰ ਚੋਂ ਘੁਮਾ ਲੈਣਾ ਨਾਰੀਅਲ।
ਜਿੰਨਾ ਵੀ ਤੁਹਾਡੇ ਘਰ ਦੇ ਦਰਵਾਜ਼ੇ ਆ, ਸਿਰਫ ਬਾਥਰੂਮ ਨੂੰ ਛੱਡ ਦੇਣਾ, ਬਾਕੀ ਜਿੰਨੇ ਵੀ ਕਮਰੇ ਆ ਸਾਰਿਆਂ 'ਚ ਘੁਮਾ ਲੈਣਾ। ਕਿਚਨ ਹੋ ਗਿਆ, ਲੌਬੀ, ਸਾਰਾ ਕੁਝ ਜੋ ਵੀ ਤੁਹਾਡਾ ਸਟੋਰ ਰੂਮ ਆ, ਉਹਦੇ ਤੱਕ ਤੁਸੀਂ ਇਸ ਨਾਰੀਅਲ ਨੂੰ ਲੈ ਕੇ ਜਾਣਾ, ਘੁਮਾਉਣਾ। ਜੇ ਘਰ ਦੇ ਵਿੱਚ ਤੁਹਾਡੇ ਨੈਗੇਟਿਵ ਐਨਰਜੀ ਹੈ, ਤੁਹਾਨੂੰ ਲੱਗਦਾ ਕਿ ਭੂਤਾਂ ਪ੍ਰੇਤਾਂ ਦਾ ਵੀ ਵਾਸ ਹੈ, ਠੀਕ ਹੈ। ਜਦੋਂ ਤੁਸੀਂ ਇਸ ਨਾਰੀਅਲ ਨੂੰ ਘੁਮਾਉਣਾ ਆ, ਮਹਾਂਕਾਲੀ ਨੂੰ ਯਾਦ ਕਰਨਾ ਕਿ ਹੇ ਮਹਾਂਕਾਲੀ, ਸਾਡੇ ਘਰ ਦੇ ਵਿੱਚ ਜੋ ਵੀ ਬੁਰੀ ਸ਼ਕਤੀ ਹੈ, ਜਿੰਨੀ ਵੀ ਨੈਗੇਟਿਵ ਐਨਰਜੀ ਆ, ਇਸ ਨਾਰੀਅਲ ਦੇ ਵਿੱਚ ਸਮਾ ਜਾਵੇ, ਜੋ ਵੀ ਹੈਗੀ ਆ ਸਾਰੀ ਨਾਰੀਅਲ ਦੇ ਵਿੱਚ ਆ ਜਾਵੇ। ਤੁਸੀਂ ਇੰਨੀ ਗੱਲ ਕਰਕੇ ਨਾਰੀਅਲ ਨੂੰ ਸਾਰੇ ਘੁਮਾ ਕੇ ਨਾਰੀਅਲ ਨੂੰ ਇੱਕ ਲਿਫਾਫੇ 'ਚ ਵੱਖਰਾ ਪਾ ਲੈਣਾ ਹੈ, ਠੀਕ ਹੈ। ਅਤੇ ਜਿਹੜਾ ਬਾਕੀ ਦਾ ਸਮਾਨ ਹੈ, ਜਿਸ ਤਰ੍ਹਾਂ ਨਾਰੀਅਲ ਦੇ ਵਿੱਚ ਤੁਸੀਂ ਨਾ ਚੁੰਨੀ ਹੈਗੀ ਆ, ਤੁਹਾਡਾ ਸ਼ਿੰਗਾਰ ਦਾ ਸਮਾਨ ਹੈ, ਜੈਫਲ ਤੁਹਾਨੂੰ ਦੱਸੇ ਸੀ, ਦੋ ਫੁੱਲਾਂ ਗੁਲਾਬ ਦੇ ਫੁੱਲ ਦੱਸੇ ਸੀ ਅਤੇ ਦੋ ਅਗਰਬੱਤੀਆਂ ਵੀ ਤੁਸੀਂ ਲੈ ਲੈਣੀਆਂ। ਉਹ ਇਹ ਜਿੰਨਾ ਵੀ ਸਾਰਾ ਸਮਾਨ ਹੈ, ਇੱਕ ਛੋਟੀ ਜਿਹੀ ਪੋਟਲੀ ਲੈ ਲੈਣੀ ਆ ਕਾਲੇ ਰੰਗ ਦੀ, ਕੱਪੜਾ ਕਾਲਾ ਕੋਈ ਲੈ ਲੈਣਾ। ਕਾਲੇ ਕੱਪੜੇ ਦੇ ਵਿੱਚ ਸਾਰਾ ਸਮਾਨ ਇਹ ਪਾ ਕੇ, ਸ਼ਿੰਗਾਰ ਦਾ ਸਮਾਨ ਜਿੰਨਾ ਵੀ ਹੈਗਾ, ਠੀਕ ਹੈ, ਸਾਰਾ ਆਪਣੇ ਸਿਰ ਤੋਂ ਉਲਟਾ ਵਾਰ ਲੈਣਾ, ਉਲਟਾ ਘੁਮਾਉਣਾ ਆ, ਠੀਕ ਹੈ, ਸਾਰਿਆਂ ਨੇ, ਪਰਿਵਾਰ ਦੇ ਜੀਆਂ ਨੇ। ਇੱਦਾਂ ਹੀ ਤੁਸੀਂ ਨਾਰੀਅਲ, ਜਿੱਦਾਂ ਨਾਰੀਅਲ ਘੁਮਾਇਆ ਉੱਦਾਂ ਹੀ ਸਾਰਾ ਘਰ ਦੇ ਵਿੱਚੋਂ ਉਲਟਾ ਘੁਮਾਉਣਾ, ਨਾਰੀਅਲ ਵੀ ਉਲਟਾ ਘੁਮਾਉਣਾ ਆ ਅਤੇ ਇਸ ਸਮਾਨ ਨੂੰ ਵੀ ਸਾਰੀ ਜਿੰਨੀ ਵੀ ਗੱਠ ਬੰਨੀ ਹੋਊਗੀ ਸਮਾਨ ਦੀ, ਸਾਰਾ ਸਮਾਨ ਤੁਸੀਂ ਉਲਟਾ ਘੁਮਾ ਲੈਣਾ ਆ। ਉਲਟਾ ਘੁਮਾਉਣ ਤੋਂ ਬਾਅਦ ਫਿਰ ਤੁਸੀਂ ਉਹ ਜਿਹੜਾ ਸਮਾਨ ਹੈ ਮਾਤਾ ਕਾਲੀ ਨੂੰ ਯਾਦ ਕਰਕੇ, ਫਰਿਆਦ ਕਰਕੇ ਕਿ ਹੇ ਮਹਾਂਕਾਲੀ, ਇਹ ਜਿਹੜਾ ਤੇਰਾ ਸਮਾਨ ਹੈ, ਅਸੀਂ ਜੋ ਵੀ ਤੇਰਾ ਮਾਨ ਤਾਨ, ਜੋ ਵੀ ਸਮਾਨ ਅਸੀਂ ਤੁਹਾਡਾ ਕੱਢਿਆ, ਇਸ ਨੂੰ ਆਪਣੀ ਭੇਟਾ ਸਮਝ ਕੇ ਸਾਡੇ ਘਰ ਦੇ ਵਿੱਚੋਂ ਜਿੰਨੀ ਵੀ ਬੁਰੀ ਸ਼ਕਤੀ ਹੈ, ਜਿੰਨੀ ਵੀ ਨੈਗੇਟਿਵ ਐਨਰਜੀ ਹੈ, ਜੋ ਵੀ ਕੀਤਾ ਕਰਾਇਆ, ਕਿਸੇ ਨੇ ਵੀ ਕੁਛ ਕੀਤਾ ਆ, ਆਪਣੇ ਨਾਲ ਇਸ ਨੂੰ ਸਾਰਾ ਕੁਛ ਇੱਥੋਂ ਸਾਫ ਸਫਾਇਆ ਕਰ ਦੇ। ਤੁਸੀਂ ਇੰਨੀ ਗੱਲ ਆਖ ਕੇ ਜਿੰਨਾ ਵੀ ਜੋ ਕੁਛ ਵੀ ਹੈਗਾ, ਪਹਿਲਾਂ ਤਾਂ ਤੁਸੀਂ ਜਾਣਾ ਕਿੱਥੇ, ਚੱਲਦੇ ਪਾਣੀ 'ਤੇ, ਠੀਕ ਹੈ। ਚੱਲਦੇ ਪਾਣੀ 'ਤੇ ਜਾ ਕੇ ਨਾਰੀਅਲ ਜਿਹੜਾ ਨਾਰੀਅਲ ਪਾ ਆਉਣਾ, ਠੀਕ ਹੈ। ਨਾਰੀਅਲ ਜਿੱਦਾਂ ਜਿਹੜਾ ਆ ਉਹ ਚੱਲਦੇ ਪਾਣੀ 'ਚ ਬਹਾ ਦੇਣਾ ਅਤੇ ਜਿਹੜਾ ਜਿਹੜਾ ਇਹ ਸਮਾਨ ਆ, ਗਠੜੀ ਹੈ ਜਿਹੜੀ ਮਾਤਾ ਦੀ ਤੁਸੀਂ ਤਿਆਰ ਕੀਤੀ ਹੋਊਗੀ, ਤੁਸੀਂ ਕਾਲੀ ਮਾਤਾ ਦਾ ਮੰਦਰ ਦੇਖ ਲੈਣਾ। ਜੇ ਕਾਲੀ ਦਾ ਮੰਦਰ ਹੈਗਾ ਤਾਂ ਤਾਂ ਵੀ ਠੀਕ ਹੈ, ਜੇ ਕਾਲੀ ਮਾਤਾ ਦਾ ਮੰਦਰ ਤੁਹਾਡੇ ਕੋਲ ਨਹੀਂ ਹੈਗਾ, ਕਿਸੇ ਮੰਦਰ ਦੇ ਵਿੱਚ ਤੁਹਾਨੂੰ ਦਿੱਕਤ ਆ ਰਹੀ, ਤਾਂ ਤੁਸੀਂ ਚੱਲਦੇ ਪਾਣੀ 'ਚ ਵੀ ਮਾਂ ਕਾਲੀ ਨੂੰ ਯਾਦ ਕਰਕੇ ਇਸ ਪ੍ਰਯੋਗ ਨੂੰ ਕਰ ਸਕਦੇ ਆ। ਬਸ ਤੁਸੀਂ ਇੰਨਾ ਕੰਮ ਕਰ ਦੇਣਾ, ਚੱਲਦੇ ਪਾਣੀ 'ਚ ਪਾ ਦੇਣਾ ਜਾਂ ਮੰਦਰ ਦੇ ਵਿੱਚ ਪਾ ਦੇਣਾ, ਮਾਤਾ ਕਾਲੀ ਆਪਣੇ ਆਪ ਹੀ ਉਸ ਕੰਮ ਨੂੰ ਸਵਾਰ ਦੇਗੀ। ਦੋਸਤੋ, ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।